ਅੱਜ ਅਸੀਂ ਪਾਰ ਨੂੰ ਚੱਲੇ ਹੁਣ ਤੇ ਬੰਦਿਆਂ ਨਾਲ ਹੋਏ ਮੇਲ ਮਿਲਾਪ। ਇਹਦੇ ਲੱਗੇ ਫੋੜੇ। ਓਏ ਸਾਜਣ, ਇਹ ਸਾਡਾ ਸਾਜਣ।
ਨਹੀਂ, ਨਹੀਂ।
ਸਾਜਣ ਵੈਲੀ ਕੇ?
ਨਹੀਂ, ਵੈਲੀ ਤੇ ਨਹੀਂ ਆ।
ਹਾਂ।
ਉਸ ਤਰ੍ਹਾਂ ਹੀ ਆ ਜੀ।
ਸਾਜਣ ਰੌਕ ਸਟਾਰ।
ਹਾਂ।
ਸਾਜਣ ਰੌਕ।
ਚੱਲ ਆਇਆ ਕੁਲਦੀਪ, ਬਣਵਾ ਲੈ ਇੱਕ।
ਉਹ ਕੀ ਆ? ਉਹ ਆਕਾਸ਼।
ਆਕਾਸ਼ ਦੀ।
ਆਕਾਸ਼ ਕੀ ਰੌਕ ਸਟਾਰ ਕਿਹੜਾ?
ਰੌਕ ਸਟਾਰ ਨਹੀਂ ਆ, ਦੂਜਾ ਹੀ ਆ। ਬਾਲਾ ਦਲਾਲਪੁਰੀਆ।
ਬਾਲਾ ਦਲਾਲਪੁਰੀਆ ਏ। ਹੁਣ ਅਸੀਂ ਚੱਲੇ ਪਾਰ, ਲੈਂਦੇ ਨਜ਼ਾਰੇ ਮੁੰਡਿਆਂ ਨਾਲ ਕਰਕੇ ਗੱਲਾਂ ਬਾਤਾਂ। ਫੜ ਕੇ ਵਲੌਗ 'ਚ ਪਾਵਾਂਗੇ। ਓਏ, ਆਕਾਸ਼ ਦੇ ਸੱਪ ਲੜ ਗਿਆ ਪੱਟ ਤੇ। ਨੇ ਕਰ ਲਿਆ ਧੱਕਾ ਸਾਡੇ ਨਾਲ। ਇਹਨੇ ਵਹਿੜ ਹੁਣ ਕਹਿੰਦਾ ਤੁਹਾਡੀ ਆ। ਚਲੋ ਕੋਈ ਨਹੀਂ, ਫੇਰ ਵੀ ਮਾਮੇ ਦੀ ਮੁੱਤੀ ਆ ਤੇ ਅਸੀਂ ਲੈ ਜਾਵਾਂਗੇ। ਤੇ ਬੰਨ੍ਹ ਕੇ ਰੱਖੀ ਫਿਰਦਾ, ਪਤਾ ਨਹੀਂ ਕਿਹਦੀ। ਤੇ ਵੇਖ ਲਓ ਕਿ ਸੱਜਣ ਨੇ ਲੈਣੀ ਐ, ਕਿਹੜੀ ਨਸਲ ਐ ਇਹ ਜਿਹੜੀ ਆ? ਸਾਹੀਵਾਲ, ਸਾਹੀਵਾਲ ਆ। ਜੇ ਕਿਸੇ ਮੇਰੇ ਸੱਜਣ ਨੇ ਲੈਣੀ ਹੋਵੇ ਵਰਤਣ ਨੂੰ ਘਰੇ ਤੇ ਵਧੀਆ ਗਾਂ।
ਸਿੰਗ ਤੇ ਧੁੰਨ ਬਹੁਤ ਸੋਹਣਾ, ਥੱਲੇ ਧੁੰਨ ਬਹੁਤ ਲੰਮਾ ਇਹਦਾ।
ਵੇਖ ਲਓ, ਪੁੱਛ ਲਓ ਇਹਨੂੰ ਸਾਰੀ।
ਸਿੰਗ ਇਹਨੇ ਨੇ ਆ, ਬਸ ਬਹੁਤ ਵਧੀਆ ਵਾ ਵੀ ਰੱਖਣ ਵਾਲੀ ਆ ਘਰੇ, ਏਡੀ ਗੱਲ ਨਹੀਂ ਗੀ ਵੀ ਰੱਖਣ ਵਾਲੀ ਨਹੀਂ ਗੀ।
ਹਾਂ। ਤੇ ਮੇਰੇ ਵੀਰ, ਜੇ ਵੀਰ ਨੇ ਸੱਜਣ ਨੇ ਲੈਣੀ ਹੋਵੇ ਤੇ ਸੰਪਰਕ ਕਰ ਲੈਣ ਸੇਵਕ ਸਿੰਘ ਨਾਲ। ਤੇ ਹੁਣ ਅਸੀਂ ਲੱਦਾਂਗੇ, ਨਾਲੇ ਤੁਹਾਨੂੰ ਨਾਲ ਨਾਲ ਇੱਥੋਂ ਬਚ ਕੇ ਰਹੀਂ, ਬੜਾ ਬੈੜਾ ਜਿਹਾ ਵੇਂਹਦਾ ਈ। ਇੱਕ ਬਲਦ ਆ ਯਾਰ, ਇਦਾਂ ਦਾ ਅਸੀਂ ਦੇਣਾ ਕਿਸੇ ਨੂੰ ਜੇ ਹੈਗਾ ਕਿਸੇ ਨੇ ਲੈਣਾ।
ਅੱਛਾ।
ਬਲਦ ਗਾਂ ਯਾਰ।
ਠੀਕ ਰਮਾਨ ਨਾਲ।
ਚੈਤਰਾ ਪਾ ਇਹਨੂੰ।
ਇਹ ਭੱਜ ਪੈਣਾ ਇਹਨੇ, ਇੱਕ ਭੱਜਣਾ ਇਹਨੇ।
ਇਸ ਰੇਸ ਜਿਹੀ ਦਿੰਦੀ ਪੂਰੀ। ਅਵਲ ਤੇ ਲੱਤਾਂ ਬੰਨ੍ਹੋ, ਜੂੜ ਕੇ ਵਿੱਚ ਸੁੱਟ ਕੇ ਇਹਨੂੰ।
ਗੋਲੂ ਦਾ ਪੁਰਾਣਾ ਟਿਕਾਣਾ ਆ ਗਿਆ, ਗੋਲੂ ਦਾ ਪੁਰਾਣਾ ਟਿਕਾਣਾ, ਗੋਲੂ।
ਇੱਥੋਂ ਬਚ ਕੇ ਓਏ ਸਾਹਣ ਤੋਂ।
ਇਹ ਗੋਲੂ ਨੂੰ ਨਹੀਂ ਕੋਈ ਕਹਿਣਾ ਇਹਨੇ।
ਅੱਛਾ।
ਗੋਲੂ ਨੂੰ ਪਤਾ ਪੁਰਾਣਾ ਯਾਰ ਮੇਰਾ। ਹਨਾ ਗੋਲੂ?
ਫੜੋ ਯਾਰ, ਨਾਲ ਖਿੱਚੋ।
ਸਾਲਿਓ, ਤੁਹਾਨੂੰ ਕਦੋਂ ਲਿਆਇਆ ਮੈਂ?
ਹਾਂ।
ਵੇਖਿਆ ਉੱਠੀ।
ਮੈਂ ਤੇ ਬਲੌਗਰ ਹਾਂ।
ਵੇਖ ਲੈ, ਲੈਣੀ ਓਏ। ਵੇਖ ਸੂਣ ਵਾਲੀ ਊ। ਉਹ ਸੂਣ ਵਾਲੀ ਊ। ਹੈਂ?
ਅੱਜ ਆਪਣਾ ਰਾਹ ਵੀ ਚਾਲੂ ਕਰਨਾ ਬਾਬੇ ਸੀਚੇਵਾਲ ਵਾਲਾ। ਮੈਂ ਕਾਫੀ ਦੇਰ ਤੋਂ ਅੱਜ ਟਰੈਕਟਰ ਇਕੱਠੇ ਕੀਤੇ ਆ, ਸਾਰੇ ਬੰਦੇ ਇਕੱਠੇ ਕਰਕੇ ਤੇ ਕੇਵਲ ਸਿੰਘ, ਇੱਕ ਆਪਣਾ ਟਰੈਕਟਰ ਤੇ ਇੱਕ ਦੋ ਤਿੰਨ ਟਰੈਕਟਰ ਪਿੰਡੋਂ ਹੋਰ, ਜੋਧ ਸਿੰਘ ਨੰਬਰਦਾਰ ਉਹਨਾਂ ਦੇ, ਏਦਾਂ ਚਾਰ ਪੰਜ ਟਰੈਕਟਰ ਕਰਕੇ ਅੱਜ ਉਹ ਰਾਹ ਜਿਹੜਾ ਵਾ ਸਾਰਾ ਤਿਆਰ ਕਰਨਾ ਵਾ, ਕਿਉਂਕਿ ਹੁਣ ਸਮਾਂ ਜਿਹੜਾ ਵਾ ਨਜ਼ਦੀਕ ਆਉਂਦਾ ਜਾਂਦਾ ਵਾ ਆਪਣਾ ਵਾਢੀ ਦਾ। ਤੇ ਹੁਣ ਤੋਂ ਤਿਆਰੀਆਂ ਕਰਾਂਗੇ ਰਾਹਾਂ ਰੂਹਾਂ ਦੀਆਂ ਤੇ ਫਿਰ ਜਾ ਕੇ। ਮੰਡ ਦੇ ਵਿੱਚ ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੁੰਦੀ ਆ ਵੀ ਪਹਿਲਾਂ ਹੁਣ ਫਸਲ ਪਾਲਣੀ, ਮੁੜ ਕੇ ਉਹਨੂੰ ਕੱਢਣ ਲਈ ਰਾਹ ਬਣਾਉਣੇ। ਹੁਣ ਰਾਹਾਂ ਦੀ ਤਿਆਰੀ ਹੁਣ ਤੋਂ ਕਰਾਂਗੇ ਤੇ ਜਾ ਕੇ ਸਿਰੇ ਤੇ ਰਾਹ ਬਣਨੇ ਆ।
ਕਈਆਂ ਵੀਰਾਂ ਨੇ ਆਖ ਦਿੰਦੇ ਆ ਵੀ ਤੁਸੀਂ ਟਰੈਕਟਰ ਬਾਹਲੇ ਲਬੇੜ ਛੱਡਦੇ। ਸਾਡੇ ਵੀਰ ਰਾਹ ਹੀ ਇਦਾਂ ਦੇ, ਅਸੀਂ ਟਰੈਕਟਰ ਭਾਵੇਂ ਸਾਰੇ ਧੋ ਕੇ ਲਾ ਦਈਏ, ਕੱਚੇ ਰਾਹ ਵਾ ਦੂਰ ਤੱਕ, ਨਹੀਂ ਇੱਟਾਂ ਉੱਟਾਂ ਲੱਗੀਆਂ ਰਾਹਾਂ ਤੇ। ਟਰੈਕਟਰ ਆ ਵੀ ਸਾਰੇ ਫੇਰ ਦੁਬਾਰਾ ਲਿਬੜ ਜਾਂਦੇ। ਇੱਕ ਵਾਰੀ ਧੋ ਦਈਦੇ ਗਰੀਸ ਗਰੂ ਮਾਰ ਕੇ। ਹੁਣ ਆਹ ਵੇਖੋ, ਆਹ ਰਾਹ, ਅੱਜ ਆਹ ਰਾਹ ਤਿਆਰ ਕਰਨਾ। ਹੁਣ ਅਸੀਂ ਤੇ ਫੇਰ ਗੱਫਾ ਪਾਣੀ ਲੈ ਕੇ ਪਾਰ ਹੀ ਚੱਲੇ ਆ। ਉਹ ਵੀਰ ਲੱਗਣ ਲੱਗਿਆ ਜੇ ਰਾਹ ਤੇ। ਮੌਸਮ ਫੇਰ ਅੱਜ ਖਰਾਬ ਹੋ ਗਿਆ ਥੋੜ੍ਹਾ ਜਿਹਾ। ਹੁਣ ਤੇ ਮਾਲਕ ਨੂੰ ਇਹੋ ਅਰਦਾਸ ਆ ਵੀ ਮੀਂਹ ਮੂੰਹ ਨਾ ਹੀ ਪਾਵੇ ਭਰਾਵਾ, ਕਿਉਂਕਿ ਮੰਡ ਦੇ ਵਿੱਚ ਮੀਂਹ ਮੂੰਹ ਤੇ ਮਾੜੇ ਹੀ ਆ, ਰਾਹ ਰੂਹ ਖਰਾਬ ਹੋ ਜਾਂਦੇ।
ਨਹੀਂ ਮਾਰਦੀ ਟੱਕਰੀ ਮੁੰਨੀ ਨੇ ਟੱਕਰੀ।
ਇਹ ਬਾਹਲਾ ਮਾਰਦੀ ਯਾਰ ਗਾੜੀਓਂ, ਇਹਨੂੰ ਇਹਦਾ ਇਲਾਜ ਕਰੀਏ ਕੋਈ।
ਛੱਡ ਦੇਣੀ ਆ।
ਪਾਰ ਲੰਘਾਉਣਾ, 2-3 ਦਿਨ ਹੋ ਗਏ ਇੱਥੇ ਲੁਕੀ ਫਿਰਦੀ।
ਛੱਡਨੀ ਆ ਸਿੱਧੀ ਮੇਰੇ ਵੱਲ ਨੂੰ ਭੱਜ ਗਈ।
ਵੱਜੀ ਨਹੀਂ ਮੇਰੇ ਉਦਾਂ। ਸੁੱਟ ਪਾਣੀ ਚ ਠੰਡੇ ਚੋਂ।
ਮਗਰ ਬੰਨ੍ਹਣ ਨੂੰ।
ਚੌੜਾ ਲਾ ਲਾ, ਧੱਕਾ ਲਾਉਣਾ ਪੈਣਾ। ਨਹੀਂ ਮਾਰਦੀ, ਛੱਡ ਯਾਰ।
ਹੁਣ ਚਿੱਕੜ ਚ ਕੀ ਛੱਡ ਮਾਰਨੀ ਤੇਰੀ ਇਹਨੇ।
ਕੜੇ ਧਾੜ ਤੋਂ ਹੀ ਤੁਰਿਆ ਜਾਂਦਾ ਤਾਂ ਤੁਰ ਪਊਗੀ।
ਬੜੀ ਗੰਦੀ ਹੁੰਦੀ
ਇਹਨੇ ਡਿੱਗਣਾ ਹੁਣ, ਵੇਖੀਂ ਥੱਲੇ।
ਚੱਪਣੀ ਨਾ ਕਢਾ।
ਉਹ ਨਹੀਂ ਮਾਰਦੀ ਯਾਰ, ਇਸ ਤਰ੍ਹਾਂ ਅੱਜ ਜ਼ੋਰ ਪਛਾਣ ਨੂੰ ਲਾਉਣ ਡਈ ਆ।
ਕੁਲਦੀਪ, ਧਿਆਨ ਨਾਲ।
ਇਹਨੇ ਡਿੱਗਣਾ ਹੀ।
ਚੱਪਾ ਫੜਾਵਾ, ਇਹ ਕਿੱਲਾ ਕੇ ਠੋਕ ਇਹਦੇ।
ਨਹੀਂ ਕੁੱਟਿਆ ਯਾਰ।
ਟਾਈਮ ਦੇ ਚੱਲ।
ਧੱਕੇ ਨਹੀਂ ਹੋਣਾ, ਧੱਕਾ।
ਬਸ ਗਈ ਗਈ। ਇਹ ਲੱਤਾਂ ਗਾੜੀਆਂ ਅੜਾਉਂਦੀ, ਗਾੜੀਆਂ ਲੱਤਾਂ ਵੀ ਅੜਾਉਂਦੀ। ਕਮਲੀਏ, ਤੇਰਾ ਭਲਾ ਹੀ ਕਰਨ ਲੱਗੇ ਆ। ਲੋਕਾਂ ਨੇ ਡੰਡੇ ਮਾਰ ਮਾਰ ਕਮਲੀ ਕਰ ਦੇਣਾ ਤੇ ਅਸੀਂ ਤੈਨੂੰ ਪਾਰ ਲੰਘਾ ਕੇ ਤੇ ਉੱਥੇ ਪੱਠੇ ਪਾਉਣੇ ਆ।
ਬਸ 2 ਮਿੰਟ ਥੋੜ੍ਹਾ ਜਿਹਾ ਧੱਕਾ ਲਾ।
ਕੋਈ ਪਤਾ ਨਹੀਂ ਮਾਰ ਕੇ ਛਾਲ ਬੇੜੀ ਚੜ੍ਹ ਜੇ।
ਬੇੜੀ ਚ ਨਹੀਂ ਚੜ੍ਹਦੀ ਇਹਨੂੰ। ਰਹਿਣ ਦੇ ਬੇੜੀ ਚ। ਉਹ ਪਿੱਛੇ
ਪਿੱਛੇ ਬੰਨ੍ਹਣਾ ਹੀ ਬਸ ਇਹਨੂੰ।
ਅੱਛਾ, ਬੰਨ੍ਹਣਾ ਵਾ?
ਆਹੋ, ਬੇੜੀ ਚ ਸਾਲਿਆ ਹੁਣ ਲਾਹੁਣੀ ਕਿੱਦਾਂ ਈ? ਕੌਣ ਪਿੰਡ ਆਉਣਾ ਵਾ?
ਹਾਂਜੀ।
ਅਰ ਬੱਧਾ ਨਾ,
ਉਹ ਖੁੱਲ੍ਹ ਚੱਲੀ, ਖੁੱਲ੍ਹ ਚੱਲੀ।
ਨਹੀਂ ਯਾਰ, ਰੱਸਾ ਬੱਧਾ ਵਾ। ਦੋ ਬੱਧੇ ਆ ਰੱਸੇ।
ਦੋ ਬੱਧੇ ਰੱਸੇ। ਜੋਬਨ ਬੋਲਦਾ।
ਹੁਣ ਆਵੇ ਰਮਾਨ ਨਾਲ ਸੁੱਤਾ ਵੇ, ਖਾ ਕੇ ਰੋਟੀਆਂ। ਚਲੋ ਰਾਤ ਨੂੰ ਵਿਚਾਰੇ ਰਾਖੀ ਕਰਦੇ ਰਹਿੰਦੇ ਆ, ਹੁਣ ਸੁੱਤੇ ਆ। ਉਹ ਵੀ ਬਹੁਤ ਵਧੀਆ ਤਰੀਕਾ, ਕਿਸੇ ਨੇ ਆਪਣੇ ਵੀਰ ਨੇ ਬਾਲਣ ਬਚਾਉਣਾ ਹੋਵੇ, ਜਿਸ ਤਰ੍ਹਾਂ ਸਾਡੇ ਬਾਲਣ ਪਿਆ ਸੀ ਤੇ ਉਹ ਖਰਾਬ ਹੁੰਦਾ ਜਾਂਦਾ ਹੈ, ਤੇ ਅਸੀਂ ਇਦਾਂ ਲਾ ਕੇ ਨਾਲੇ ਥੱਲੇ ਨਾਂਗਾ ਬਣ ਗਿਆ, ਉਤਲੇ ਬੰਨੇ ਸਾਰਾ ਬਾਲਣ ਟਿਕਾ ਦੇਣ ਲੱਗੇ ਆ। ਰੋਟੀ ਪਾਣੀ ਚਲੋ ਬੰਦਿਆਂ ਦਾ ਬਣਦਾ। ਬਹੁਤ ਵਧੀਆ ਵੀ ਤਕਨੀਕ ਆ।
ਮੈਂ ਸੁੱਤਾ, ਸਫਾਈ ਸਫੂਈ ਕਰਾ ਕੇ, ਰੋਟੀ ਪਾਣੀ ਬੰਦਿਆਂ ਨੂੰ ਖਵਾ ਕੇ, ਹੁਣ ਜਿਹੜੇ ਬੰਦੇ ਡੰਗਰਾਂ ਤੇ ਆ, ਉਹਨਾਂ ਮੱਝਾਂ ਛੱਡ ਲੈਣੀਆਂ। ਹੁਣ 2-4 ਦਿਨ ਆਪਾਂ ਦੋ ਬੰਦੇ ਮੱਝਾਂ ਦੇ ਕਰਨੇ ਆ। ਉਹਦੇ ਨਾਲ ਕੀ ਆ ਵੀ ਆਪਣਾ ਡੰਗਰ ਜਦੋਂ ਪੂਰੇ ਗਿੱਝ ਜਾਣਗੇ, ਫੇਰ ਇੱਕ ਬੰਦਾ ਵੀ ਚਾਰੀ ਜਾਇਆ ਕਰੂ। ਹੁਣ ਦੋ ਕਰਨ ਦਾ ਇਹੋ ਮਤਲਬ ਆ ਵੀ ਚਲੋ ਆਪਣਾ ਜਿਹੜਾ ਡੰਗਰ ਵੱਛਾ ਪੂਰਾ ਗਿੱਝ ਜੇ। ਤੇ ਉਹਦੇ ਆਪਾਂ ਵਾੜੇ ਦੇ ਦੋ ਪੋਰਸ਼ਨ ਬਣਾ ਲਏ ਆ। ਜਿਸ ਤਰ੍ਹਾਂ ਅੱਜ ਇੱਕ ਸਾਈਡ ਤੇ ਗੋਹਾ ਸ਼ਾਮਾਂ ਤੱਕ ਸੁੱਕ ਜਾ ਕਰੂ, ਦੁਪਹਿਰੇ ਦੂਜੇ ਬੰਨੇ ਵਾੜ ਤੇ ਡੰਗਰ ਵੀ ਸੁੱਕੇ ਰਹਿਣ ਡੰਗਰ ਨਹਾ ਨੂਹ ਕੇ, ਏਦਾਂ ਕਰਿਆ ਕਰਾਂਗੇ। ਰਾਤ ਨੂੰ ਇੱਕ ਬੰਨੇ, ਦੁਪਹਿਰੇ ਇੱਕ ਬੰਨੇ, ਸਾਰੇ ਕਰਕੇ ਨਾਲ ਨਾਲ ਆਪਣਾ ਕਮਰਾ। ਜੱਫਾ ਪਾਣੀ ਛਕ ਕੇ ਹੁਣ ਅੱਜ ਠੰਡਾ ਮੌਸਮ, ਅੱਜ ਏਸੀ ਨਹੀਂ ਚਲਾਉਣਾ, ਅੱਜ ਏਦਾਂ ਹੀ ਬਣਾ ਤਾ। ਇਹਦੇ ਥੱਲੇ ਨਾਲੇ ਹੋਰ ਕੋਈ ਵੀ ਰੱਖਿਆ ਜਾ ਸਕਦਾ। ਏਦਾਂ ਬਾਲਣ ਸਾਂਭਣ ਦਾ ਤਰੀਕਾ। ਆਹ ਟਾਇਰਾਂ ਦੀਆਂ ਬਣਾਉਣੀਆਂ ਕੁਰਸੀਆਂ, ਇਹ ਭਲਕੇ ਲੈ ਕੇ ਆਵਾਂਗੇ। ਓ ਕੁਲਦੀਪ, ਕੱਲ੍ਹ ਨੂੰ ਚੇਤਾ ਰੱਖਣਾ, ਆਪਾਂ ਡਰਿੱਲ ਲੈ ਕੇ ਆਉਣੀ ਏ ਤੇ ਛੇਕ ਮਾਰ ਕੇ ਰੱਸੀਆਂ ਪਾ ਕੇ ਚਾਰ ਕੁਰਸੀਆਂ ਹੋਰ ਤਿਆਰ ਕਰ ਦੇਣੀਆਂ।
ਕਿੱਥੇ ਕੱਢੀਏ? ਕਿੱਥੇ ਕੱਢੀਏ? ਨਿਸ਼ਾਨੇ ਵਾਲਾ। ਇੱਥੇ ਕੱਢ ਲਓ, ਇੱਥੇ। ਇਹਦੇ ਨਾਲ ਹੀ ਬੰਨ੍ਹ ਦਾਂਗੇ।
ਨਹੀਂ, ਨਹੀਂ, ਇਹ ਤਾਂ ਵੱਖਰਾ ਦੇਣਾ ਪੈਣਾ ਨਾ, ਉਹ ਟੁੱਟ ਜਾਣਾ ਅੱਗੇ।
ਮੌਸਮ ਵਧੀਆ ਅੱਜ, ਠੰਡਾ ਵਾ। ਇੱਧਰਲੀ ਪੈਲੀ ਸੁੱਕ ਗਈ ਆ ਤੇ ਇੱਧਰ ਅੱਜ ਵਾਵਾਂਗੇ ਪੈਲੀ। ਝੋਨੇ ਨੂੰ ਵੇਖਣ ਆਏ ਤੇ ਨਿਸਰਨ ਡਿਆ ਪਿਆ ਹੁਣ ਝੋਨਾ ਵਧੀਆ। ਵੇਖੋ ਹੁਣ ਕੀ ਪ੍ਰੋਸੀਜਰ ਆਉਂਦਾ। ਪਾਣੀ ਘੱਟ ਸੁੱਕਣ ਡਿਆ ਐਤਕੀਂ, ਖੋਬਾ ਰਹੂਗਾ ਐਤਕੀਂ ਫੁੱਲ ਫੇਰ। 10-5 ਦਿਨਾਂ ਦੇ ਵਿੱਚ, 5-10 ਦਿਨ ਹੱਦ ਲਾ ਲਓ, ਸਾਰਾ ਨਿਸਰ ਜੂ ਝੋਨਾ। 110 ਝੋਨਾ। ਅਜੇ ਤੱਕ ਤੇ ਕੋਈ ਚਿੱਟੀ ਮੁੰਜਰ ਨਹੀਂ, ਕੁਛ ਨਹੀਂ, ਬਿਮਾਰੀ ਤੋਂ ਰਹਿਤ ਹੀ ਆ। ਪਰ ਇੱਥੇ ਕਣਕ ਐਵੇਂ ਸ਼ੱਕ ਜਿਹੇ ਪਈ ਜਾਂਦੇ ਹੁੰਦੇ ਯਾਰ, ਪੱਤਾ ਲਵੇਟ ਤੇ ਨਹੀਂ ਪੈ ਗਈ ਯਾਰ, ਉਹ ਤੇ ਨਹੀਂ ਹੋ ਗਿਆ। ਪਰ ਹਾਲ ਦੀ ਘੜੀ ਅਜੇ ਸਹੀ ਆ, ਬਹੁਤ ਕਿਰਪਾ ਮਾਲਕ ਦੀ। ਆਹ ਵੇਖ ਲਓ, ਜਿਹੜੇ ਬਾਅਦ ਚ ਬੂਟੇ ਲਾਏ ਸੀ ਆਪਦੇ ਵੱਲੋਂ ਗੁੱਠਾਂ ਗੱਠਾਂ ਚੋਂ ਨਿੱਕੇ ਰਹਿ ਜਾਂਦੇ।
ਆਹ ਆਪਣੀ ਮੋਟਰ ਇੱਕ, ਇੱਥੇ ਲਿਖਿਆ ਵਾ 1990। ਇਹ ਉਦੋਂ ਦੀ ਮੋਟਰ ਆ ਜਦੋਂ ਮੈਂ 1 ਮਹੀਨੇ ਦਾ ਸੀ। ਐਡੀ ਪੁਰਾਣੀ ਮੋਟਰ ਆ, ਸਾਲ 1 1990 ਲਿਖਿਆ। ਮੇਰਾ ਜਨਮ 12 1999। ਕਿੱਡੀ ਪੁਰਾਣੀ ਮੋਟਰ ਆ, ਵੇਖ ਲਓ। ਉਹਨਾਂ ਟਾਈਮਾਂ 'ਚ ਕਿੱਦਾਂ ਵਿਚਾਰਿਆਂ ਇੱਟਾਂ ਲੰਘਾਈਆਂ ਹੋਣੀਆਂ ਤੇ ਕਿੱਦਾਂ ਇਹ ਇੱਟਾਂ ਦੇ ਹਿਸਾਬ ਨਾਲ ਚਾਅ ਦੇ ਨਾਲ ਕੋਠਾ ਪਾਇਆ ਹੋਣਾ। ਤੇ ਹੁਣ ਮੋਟਰ ਆਪਣੇ ਕੋਲ ਆ, ਇਹਦੇ 'ਚ ਖਾਦ ਖੂਦ ਰੱਖੀ ਦੀ ਆ। ਉਦੋਂ ਇੱਥੇ ਪੂਰੀਆਂ ਰੌਣਕਾਂ ਹੋਣੀਆਂ। ਤਿੰਨਾਂ ਗਾਡਰਾਂ ਦੇ ਕੋਠਾ, ਉਹਦੇ ਉੱਤੇ ਵੀ ਫੇਰ ਕੋਠਾ ਪਾਇਆ। ਤੇ ਲੋਹੇ ਦਾ ਬੂਹਾ ਲੱਗਾ, ਅਜੇ ਤੱਕ ਵੇਖ ਲਓ ਕਿਤੇ ਨਹੀਂ ਗਲਿਆ। ਪੌੜੀ ਨਹੀਂ ਹੈਗੀ, ਨਹੀਂ ਤੁਹਾਨੂੰ ਉੱਤੇ ਚੜ੍ਹ ਕੇ ਦਿਖਾਉਣਾ। ਆਪਣਾ ਸੁਨੀਲ ਭਈਆ ਕੱਲ੍ਹ ਫੋਨ ਲੈ ਕੇ ਆਇਆ ਨਵਾਂ ਤੇ ਵਾਲ ਵੂਲ ਕਟਾ ਕੇ ਆਇਆ ਪੂਰੇ। ਮਹੀਨੇ ਬਾਅਦ ਗਿਆ ਸੀ ਛੁੱਟੀ ਤੇ, ਐ ਲੈ ਕੇ ਆਵੇ ਆਉਂਦਾ। ਕਿੰਨੇ ਦਾ ਆਇਆ ਬਈ?
8500 ਦਾ।
8500 ਦਾ। ਕਿਹੜੀ ਬਲਾ ਵਾ ਇਹ?
Vivo, Vivo.
Vivo?
Vivo.
Vivo?
Y1।
Vivo Y1 ਬਹੁਤ ਵਧੀਆ ਫੋਨ ਆ। ਖਰਾਬ ਹੀ ਹੋ ਜੇ, ਚੱਲ ਇੰਨੇ ਕੁ ਪੈਸੇ ਤੇ ਬੰਦਾ ਫੇਰ ਲਾ ਲੈਂਦਾ।
ਨਹੀਂ, ਗਾਰੰਟੀ 1 ਸਾਲ ਦੀ।
ਗਾਰੰਟੀ ਤਾਂ ਹੈਗੀ, ਪਾਣੀ 'ਚ ਭਿੱਜੇ ਦੀ ਗਾਰੰਟੀ ਨਹੀਂ ਨਾ ਹੁੰਦੀ।
ਹਾਂ, ਇਹ ਤਾਂ ਹੈਗਾ।
ਫੜ। ਹੁਣ ਤੂੰ ਵੀ ਲੈਣਾ?
ਨਹੀਂ, ਮੈਂ ਨਹੀਂ ਲੈਣਾ।
ਹੁਣ ਅਸੀਂ ਚਾਹ ਪੀਣ ਡਏ, ਚਾਹ ਬਣੀ ਸੀ। ਚੁੱਲ੍ਹੇ ਦੀ ਚਾਹ ਦਾ ਤੇ ਗੈਸ ਦੀ ਚਾਹ ਦਾ ਬਹੁਤ ਫਰਕ ਆ। ਇਹ ਉਦੋਂ ਪਤਾ ਲੱਗਣਾ ਜਦੋਂ ਤੁਸੀਂ ਸਾਡੇ ਕੋਲ ਇੱਥੇ ਆਣ ਕੇ ਚਾਹ ਛਕੋਗੇ ਫਾਰਮ ਤੇ। ਸਿੱਧਾ ਸਾਦਾ ਫਾਰਮ ਆ, ਚੁੱਲ੍ਹੇ ਤੇ ਚਾਹ ਬਣਾ ਕੇ, ਚੁੱਲ੍ਹੇ ਦੀ ਚਾਹ ਦਾ ਵੱਖਰਾ ਹੀ ਸਵਾਦ ਆ। ਹੁਣ ਅਸੀਂ ਛਕ ਕੇ ਚਾਹਵਾਂ।
ਇਹ ਪ੍ਰਿੰਟ ਹੁੰਦਾ ਹੈ, HD ਨਹੀਂ, ਆਹ HD ਹੈ।
ਹੁਣ ਅਸੀਂ ਦਾਲ ਨੂੰ ਤੜਕਾ ਲਾਇਆ, ਤੜਕਾ ਲਾ ਕੇ ਖਾਧੀ ਦਾਲ ਮੰਡ ਦੀ। ਮੰਡ ਦਾ ਤੜਕਾ ਵੱਖਰਾ ਹੀ ਹੁੰਦਾ।
ਗਾੜੀਓ ਮਾਮਾ, ਗਾੜਲੇ ਬੰਨਿਓ। ਅੱਗੇ ਹੋ, ਅੱਗੇ, ਅੱਗੇ, ਅੱਗੇ ਭੱਜ ਪਈਆਂ ਈ ਫੇਰ ਗਾਂ ਡੰਗਰ। ਅੱਗੇ ਖਲੋ ਕੇ ਇਸ ਤਰ੍ਹਾਂ ਚਾਰਿਆ ਕਰੋ, ਫਿਰ ਆਪਣੇ ਆਪ ਐਂ ਰੱਜ ਲੈਂਦੀਆਂ। ਇਦਾਂ ਕਰਕੀ ਜਾਂਦੇ ਬਾਹਰ। ਵਾ ਭਾਵੇਂ ਸਿਆਲ ਹੋਵੇ, ਭਾਵੇਂ ਹੁਣ ਗਰਮੀਆਂ, ਇਹਨਾਂ ਇਦਾਂ ਹੀ ਕਰਕੀ ਜਾਣਾ ਇਹਨਾਂ। ਪਰ ਰਾਖੀ ਨੂੰ ਬਹੁਤ ਵਧੀਆ ਜਾਨਵਰ। ਤੇ ਪਰਿਵਾਰਕ ਜਾਨਵਰ ਆ, ਜਿਸ ਤਰ੍ਹਾਂ ਨਾ ਬਾਹਲਾ ਕੌੜਾ ਤੇ ਨਾ ਹੀ ਬਹੁਤਾ ਨਰਮ। ਬਾਰਿਸ਼ ਫੇਰ ਬੜੀ ਕਾਫੀ ਜ਼ਿਆਦੀ ਪੈਣ ਡੈ ਪਈ ਤੇ ਪਰ ਡੰਗਰ ਹੀ ਚਾਰੀ ਗਏ ਮੀਂਹ ਦੇ ਵਿੱਚ ਹੀ। ਬਹੁਤ ਜ਼ੋਰ ਨਾਲ ਅੱਜ ਮੀਂਹ ਪਿਆ ਆਪਣੇ ਪਿੰਡ ਆਹਲੀ ਕਲਾਂ। ਹੈ, ਮੈਨੂੰ ਬੜਾ ਕੱਲ੍ਹ ਦਾ ਡਾਊਟ ਸੀ, ਪੱਤਾ ਲਵੇਟ ਜੀ ਨਾ ਉੱਤੋਂ ਝੜਦੀ ਨਹੀਂ ਹੁਣ, ਐ ਕਰਤੀ ਇਹਨੇ ਸਾਫ਼ ਹਵਾ ਮਾਰ ਮਾਰ। ਹੁਣ ਮਾਲਕ ਦੀ ਕਿਰਪਾ ਵੇਖੋ, ਐ ਮੀਂਹ ਨਾਲ ਥਾਂ ਥੂੰ ਪੱਧਰ ਹੋ ਗਏ। ਅਜੇ ਵੀ ਉੱਤੇ ਗਰੜ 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 ਕਰੀ ਜਾਂਦਾ ਸ਼ੇਰ। ਬਾਕੀ ਵੇਹਨੇ ਹੁਣ ਰਾਤ ਨੂੰ ਕਿੰਨਾ ਕੁ ਪੈਂਦਾ। ਅੱਜ ਬੱਦਲ ਕਾਫੀ ਤੇ ਇੰਨਾ ਵਾ ਵੀ ਉਦਾਂ ਪੱਤਾ ਲਵੇਟ ਝੜਦੀ ਨਹੀਂ ਸੀ ਵੈਸੇ। ਹੁਣ ਜਿਹੜੇ ਆਂਡੇ ਉਂਡੇ ਜੇ ਬਣੇ ਸਾਰੇ ਕਿਰ ਗਏ ਥੱਲੇ, ਪੱਤੇ ਸਿੱਧੇ ਹੋ ਗਏ ਹੁਣ। ਮੀਂਹ ਦਾ ਮੌਸਮ, ਰਾਣੀ ਫੇਰ ਧੁੱਪ ਗਈ। ਹੁਣ ਖੋਬੇ ਦੇ ਵਿੱਚ ਜਾਵਾਂਗੇ। ਹੁਣ ਜਾਊ 4x4 ਲਾ ਕੇ। ਗਾੜੀ ਆਇਓ ਯਾਰ।
ਬਹੁਤ ਕੰਮ ਖਤਰਨਾਕ ਆ, ਗੱਡੀ ਜਾਂਦੀ ਤਿਲਕਦੀ ਸਾਰੇ ਰਾਹ। ਇੱਥੇ ਉਦਣ ਡਿੱਗੀ ਮੈਨੂੰ ਯਾਦ ਈ, ਫੇਰ ਡਿੱਗੂਗੀ ਅੱਜ। ਹੁਣ 4x4 ਲੱਗਾ ਵਾ ਤੇ ਚੀਕਣਾ ਰਾਹ, ਬੜੇ ਮੱਠੇ ਮੱਠੇ ਜਾਣ ਡਈ। ਐ ਤੇਰਾ 4x4 ਨਾ ਹੋਏ ਫਿਰ ਨਹੀਂ ਜਾਣੀ। ਉਦਣ ਮੈਂ ਲਈ ਜਾਂਦਾ ਤੇ ਇੱਥੇ ਡਿੱਗ ਪਈ ਭਰਾਵਾ। ਮਾਰ ਗਏ ਛਾਲਾਂ ਭੂੰਡ ਪੰਪ ਵਾਲੇ। ਆਏ ਗੁਰੂਆ ਲੈ ਚੱਲਿਆ ਮੈਂ, ਲੈ ਕਿੱਧਰ ਚੱਲਿਆ?
ਥੱਲੇ ਨਹੀਂ ਗਈ ਗੱਡੀ?
ਨਹੀਂ, ਇੱਕ ਟਾਇਰ ਚਲੇ ਗਿਆ ਸੀ।
ਟੇਢੀ ਹੋ ਗਈ ਫਿਰ ਕਿੱਦਾਂ?
ਮਗਰ। ਤੁਰੀ ਜਾਂਦੀ ਚੱਲ। ਹੁਣ ਜਿੰਮ ਦਾ ਸ਼ਾਮ ਦਾ ਟਾਈਮ ਹੋ ਗਿਆ, ਬੱਚੇ ਸਾਰੇ ਲਾਉਣ ਡਏ ਜਿੰਮ। ਜੰਪ ਲਾਓ, ਮੈਂ 500 ਏਦਾਂ ਲਾਈ ਜਾਵਾਂ, ਏਦਾਂ ਗਿਣ ਕੇ 100-100 ਦੇ ਸੈੱਟ ਲਾਉਣੇ ਆ। ਸ਼ਾਬਾਸ਼, ਸ਼ਾਬਾਸ਼ ਨੂਰ। ਇਹ ਟਾਈਮ ਸਾਡਾ ਹੁੰਦਾ ਸਾਰੀ ਦਿਹਾੜੀ ਵਰਕ ਦਾ, ਸ਼ਾਮਾਂ ਨੂੰ ਜਿੰਮ ਦਾ ਟਾਈਮ। ਹੁਣ ਇਸ ਵੇਲੇ ਜਿੰਮ ਲਾਵਾਂਗੇ, ਸਵੇਰੇ ਸਾਰੀ ਦਿਹਾੜੀ ਤੁਹਾਡੇ ਨਾਲ ਜੋ ਰੂਟੀਨ ਆ ਆਪਣਾ ਜਿੰਮ। ਅੱਜ ਸਾਡਾ ਜਿੰਮ ਦਾ ਸੱਤਵਾਂ ਦਿਨ, ਮੁੰਡਿਆਂ ਦਾ ਸਰੀਆ ਨਾ ਵਾਜੇ, ਬਹੁਤ ਜ਼ੋਰ ਨਾਲ ਮਿਹਨਤ ਕਰਨ ਡਏ ਆ। ਵੇਖੋ ਕਿੰਨਾ ਚਿਰ ਸ਼ੌਕ ਨਾਲ ਕਰਦੇ ਆ। ਅੱਜ ਸਾਡਾ ਸਾਰਿਆਂ ਦਾ ਸੱਤਵਾਂ ਦਿਨ ਆ, ਦੁਬਾਰਾ ਸਟਾਰਟ ਕੀਤਾ ਫੇਰ। ਇਹ ਆਉਣ ਵਾਲਾ ਯੂਥ ਆ, ਇਹਨਾਂ ਨੂੰ ਤਗੜੇ ਕਰਨਾ ਆਪਾਂ। ਜੇ ਇਸ ਕੰਮ 'ਚ ਪੈ ਜਾਣਗੇ, ਨਸ਼ਿਆਂ ਤੋਂ ਬਚੇ ਰਹਿਣਗੇ। ਮਹਾਰਾਜ ਸਾਰਿਆਂ ਨੂੰ, ਸਾਰੇ ਇਲਾਕਿਆਂ 'ਚ, ਆਪੋ ਆਪਣੇ ਇਲਾਕਿਆਂ ਦੇ ਵਿੱਚ ਬੱਚਿਆਂ ਨੂੰ ਜਿੰਮ ਦੇ ਨਾਲ ਜੋੜੋ ਤੇ।